ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੇਰੇ ਲਾਲਾਂ ਨਾਲ ਕੀ ਬਣੀ, ਕਿੱਥੇ ਨੇ? ਨੂਰਾ ਮਾਹੀ ਪਤਾ ਕੀ ਕਹਿੰਦਾ ਹੈ? ਦਾਤਾ ਜੀ ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ, ਦਾਤਾ ਜੀ। ਇੱਕ ਮੈਂ ਇਤਿਹਾਸ ਪੜ੍ਹਦਾ ਸੀ, ਇੱਕ ਬਾਦਸ਼ਾਹ ਇਬਰਾਹੀਮ ਹੋਇਆ। ਸੁਣਿਓ, ਬਾਦਸ਼ਾਹ ਇਬਰਾਹੀਮ ਸੀ ਨਾ ਜਿਹੜਾ, ਇੰਨਾ ਸੋਹਣਾ ਸੀ, ਐਡਾ ਸੁਨੱਖਾ ਸੀ। ਕਹਿੰਦੇ ਜਦੋਂ ਆਪਣੇ ਮਹਿਲ ਚੋਂ ਆਪਣੇ ਦਰਬਾਰ ਵੱਲ ਜਾਂਦਾ ਸੀ ਨਾ, ਮਹਿਲ ਚੋਂ ਜਦੋਂ ਆਪਣੇ ਦਰਬਾਰ ਵੱਲ ਜਾਂਦਾ ਸੀ, ਜਿਹੜੀਆਂ ਉਹਦੀਆਂ ਰਾਣੀਆਂ ਸੀ, ਇਬਰਾਹੀਮ ਸੋਹਣਾ ਵੇਖ ਕੇ ਇੰਨੀਆਂ ਮੋਹਿਤ ਹੋ ਜਾਂਦੀਆਂ ਸੀ, ਵੇਖਦਿਆਂ ਸਾਰ ਡਿੱਗ ਜਾਂਦੀਆਂ ਸੀ, ਬੇਹੋਸ਼ ਹੋ ਜਾਂਦੀਆਂ ਸੀ। ਐਡਾ ਤਗੜਾ ਰਾਜਾ, ਇੰਨਾ ਸੁਨੱਖਾ। ਉਹ ਤਾਂ ਗੱਲ ਲਿਖੀ ਕਿਸੇ ਨੇ ਇਬਰਾਹੀਮ ਦੀ। ਮੈਂ ਸੋਚਦਾ ਸੀ ਕਲਗੀਆਂ ਵਾਲਿਆ, ਇਬਰਾਹੀਮ ਦੀਆਂ ਰਾਣੀਆਂ ਬੇਹੋਸ਼ ਹੋ ਜਾਂਦੀਆਂ ਸੀ, ਕਲਗੀਆਂ ਵਾਲਿਆ ਤੇਰੇ ਪਿੱਛੇ ਭਾਈ ਮਣੀ ਸਿੰਘ ਨੇ ਬੰਦ ਬੰਦ ਕਟਵਾਇਆ, ਤੇਰੇ ਪਿੱਛੇ ਭਾਈ ਤਾਰੂ ਸਿੰਘ ਨੇ ਖੋਪਰ ਲਹਾਇਆ, ਤੇਰੇ ਪਿੱਛੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਪੁੱਤਰ ਦਾ ਦਿਲ ਕੱਢ ਕੇ ਆਪਣੇ ਮੂੰਹ ਵਿੱਚ ਪਵਾਇਆ। ਕਲਗੀਆਂ ਵਾਲਿਆ ਤੂੰ ਕਿੰਨਾ ਸੋਹਣਾ ਹੋਏਗਾ, ਇੰਨੇ ਬੰਦ ਬੰਦ ਕੱਟੇ ਗਏ, ਸਿੰਘ ਕੁਰਬਾਨ ਹੋ ਗਏ, ਜਾਨਾਂ ਨਿਛਾਵਰ ਕਰ ਗਏ, ਕਿੱਡੇ ਸੋਹਣੇ ਹੋਣਗੇ ਮਹਾਰਾਜ। ਉਹ ਸਾਰੀ ਦੁਨੀਆ ਦੇ ਤਿਆਗੀ ਬੈਰਾਗੀ ਇਕੱਠੇ ਕਰ ਲੋ, ਗੁਰੂ ਗੋਬਿੰਦ ਸਿੰਘ ਇੱਕ ਬਣਦਾ ਹੈ। ਸਾਰੀ ਦੁਨੀਆ ਦੇ ਲਖਾਰੀ ਇਕੱਠੇ ਕਰ ਲੋ, ਗੁਰੂ ਗੋਬਿੰਦ ਸਿੰਘ ਇੱਕ ਬਣਦਾ ਹੈ। ਜੇ ਸਾਰੀ ਦੁਨੀਆ ਦੇ ਦਾਨੀ ਵੀ ਇਕੱਠੇ ਕਰ ਲੋਗੇ ਨਾ, ਤਾਂ ਵੀ ਗੁਰੂ ਗੋਬਿੰਦ ਸਿੰਘ ਇੱਕ ਬਣਦਾ। ਕਿਉਂ? ਇੱਥੇ ਜ਼ਮੀਨਾਂ ਭੇਟਾ ਕਰਨ ਵਾਲੇ, ਮਾਇਆ ਭੇਟਾ ਕਰਨ ਵਾਲੇ, ਸੋਨਾ ਭੇਟਾ ਕਰਨ ਵਾਲੇ ਲੋਕ ਆਏ ਨੇ। ਪੁੱਤਰਾਂ ਦੇ ਦਾਨੀ ਗੁਰੂ ਗੋਬਿੰਦ ਸਿੰਘ ਨੂੰ ਕਿਹਾ ਜਾਂਦਾ। ਪੁੱਤਰਾਂ ਦਾ ਦਾਨੀ ਨਹੀਂ ਕੋਈ ਆਇਆ। ਇਸੇ ਕਰਕੇ ਤਾਂ ਕਹੀ ਰਿਹਾ, ਗੁਰੂ ਗੋਬਿੰਦ ਸਿੰਘ ਵਰਗਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਨਾ ਕੋਈ ਹੋਣਾ। ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਨਾ ਕੋਈ ਹੋਣਾ।
Guru Gobind Singh ਵਰਗਾ ਨਾ ਕੋਈ ਹੋਇਆ ਨਾ ਕੋਈ ਹੋਣਾ। ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਨਾ ਕੋਈ ਹੋਣਾ।
ਗੁਰੂ ਗੋਬਿੰਦ ਸਿੰਘ ਵਰਗਾ
ਹੋਇਆ ਨਾ ਕੋਈ ਹੋਣਾ। ਗੁਰੂ ਗੋਬਿੰਦ ਸਿੰਘ ਵਰਗਾ ਨਾ ਹੋਇਆ ਨਾ ਕੋਈ
ਹੋਏ ਨਾ ਕੋਈ ਹੋਣਾ, ਹੋਏ ਤੇ ਨਾ ਕੋਈ ਹੋਣਾ,
ਹੋਏ ਨਾ ਕੋਈ ਹੋਣਾ, ਹੋਏ ਨਾ ਕੋਈ ਹੋਣਾ।
ਮੇਰੇ ਵਾਜਾਂ ਵਾਲੇ ਵਰਗਾ ਨਾ ਕੋਈ ਹੋਏ ਨਾ ਕੋਈ ਹੋਣਾ, ਗੁਰੂ ਗੋਬਿੰਦ ਸਿੰਘ ਵਰਗਾ ਹੋਏ ਨਾ ਕੋਈ ਹੋਣਾ,
ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਏ ਨਾ ਕੋਈ ਹੋਣਾ, ਗੁਰੂ ਗੋਬਿੰਦ ਸਿੰਘ ਵਰਗਾ ਹੋਏ ਨਾ ਕੋਈ ਹੋਣਾ,
ਗੁਰੂ ਗੋਬਿੰਦ ਸਿੰਘ ਵਰਗਾ
ਹੋਏ ਨਾ ਕੋਈ ਹੋਣਾ, ਵਾਜਾਂ ਵਾਲੇ ਵਰਗਾ ਹੋਏ ਨਾ ਕੋਈ ਹੋਣਾ।
ਉਹ ਜਿਨ੍ਹਾਂ ਵਰਗਾ ਤਿਆਗੀ ਕੋਈ ਨਹੀਂ, ਜਿਨ੍ਹਾਂ ਵਰਗਾ ਬੈਰਾਗੀ ਕੋਈ ਨਹੀਂ, ਕਿੱਥੋਂ ਲਿਆਵਾਂਗੇ ਗੁਰੂ ਗੋਬਿੰਦ ਸਿੰਘ ਵਰਗਾ ਦਿਲ? ਕਿੱਥੋਂ ਮਿਲੇਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਪਾਤਸ਼ਾਹ? ਜਿੰਨੇ ਸਿੱਖ ਬੈਠੇ ਹੋ, ਜਿੰਨੇ ਨੌਜਵਾਨ ਬੈਠੇ ਹੋ, ਸਵੇਰੇ ਉੱਠਦਿਆਂ ਸਾਰ ਕਲਗੀਧਰ ਦਾ ਸ਼ੁਕਰਾਨਾ ਕਰਿਆ ਕਰੋ। ਕਿਸੇ ਦੇ ਪੁੱਤਰ ਨੂੰ ਕੋਈ ਆਪਣੀ ਗੋਦ ਵਿੱਚ ਤਾਂ ਲੈਂਦਾ ਜਿਹਦਾ ਆਪਣਾ ਨਾ ਹੋਵੇ। ਜਿਹਦੇ ਆਪਣੀ ਗੋਦ ਵਿੱਚ ਕੋਈ ਨਾ ਹੋਵੇ, ਕਿਸੇ ਦੇ ਪੁੱਤ ਨੂੰ ਤਾਂ ਉਹੀ ਗੋਦ 'ਚ ਲਊ। ਗੁਰੂ ਗੋਬਿੰਦ ਸਿੰਘ ਦੇ ਚਾਰ ਸੀ, ਚਾਰ ਪੁੱਤ, ਤੇ ਜਿੰਨੇ ਬੈਠੇ ਆ ਕੱਲਾ ਕੱਲਾ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਗੱਲ ਰੋਜ਼ ਚੇਤੇ ਕਰਿਆ ਕਰੋ। ਕਲਗੀਆਂ ਵਾਲਿਆਂ ਨੇ ਸਾਡੇ ਵੱਲ ਹੱਥ ਕਰਕੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ। ਇਹ ਸਾਡੇ ਵੱਲ, ਸਾਡੇ ਤੇ ਗੁਰੂ ਗੋਬਿੰਦ ਸਿੰਘ ਨੂੰ ਮਾਣ ਸੀ। ਤੇ ਇਹ ਕਿਹਾ ਕਰੋ, ਸੱਚੇ ਪਾਤਸ਼ਾਹ ਤੂੰ ਇੰਨੀਆਂ ਪੀੜਾਂ ਝੱਲ ਗਿਆ, ਸੱਚੇ ਪਾਤਸ਼ਾਹ ਤੂੰ ਕੋਈ ਪੀੜ ਦੀ, ਕੋਈ ਦਰਦ ਦੀ ਹੱਦ ਹੁੰਦੀ, ਸਾਰੀਆਂ ਹੱਦਾਂ ਟੱਪ ਗਏ ਮਹਾਰਾਜ। ਚਮਕੌਰ ਸਾਹਿਬ ਦੀ ਧਰਤੀ ਤੋਂ ਜਦੋਂ ਮਹਾਰਾਜ ਨਿਕਲੇ ਨੇ, ਸੁਣਿਓ, ਚਮਕੌਰ ਦੀ ਧਰਤੀ, ਚਮਕੌਰ ਦੀ ਗੜ੍ਹੀ ਚੋਂ ਨਿਕਲੇ, ਮਾਛੀਵਾੜਾ ਸਾਹਿਬ ਚਲੇ ਗਏ। ਮਾਛੀਵਾੜਾ ਸਾਹਿਬ ਦੀ ਧਰਤੀ ਤੋਂ ਤੁਰੇ ਨੇ ਮਹਾਰਾਜ ਮਾਛੀਵਾੜਾ ਸਾਹਿਬ। ਮਾਛੀਵਾੜੇ ਦੇ ਜੰਗਲਾਂ ਚੋਂ ਹੁੰਦੇ ਹੋਏ ਮਹਾਰਾਜ ਆਲਮਗੀਰ ਗਏ। ਆਲਮਗੀਰ ਤੋਂ ਬਾਅਦ ਰਾਏਕੋਟ ਗਏ। ਰਾਏਕੋਟ, ਸੁਣਿਓ, ਕਲਗੀਆਂ ਵਾਲੇ ਰਾਏਕੋਟ ਗਏ। ਉੱਥੇ ਰਾਏ ਕੱਲਾ ਮਿਲ ਗਿਆ ਕਿ ਨਾ ਗੁਰੂ ਗੋਬਿੰਦ ਸਿੰਘ ਜੀ ਆਏ ਨੇ, ਮਹਾਰਾਜ ਮੈਨੂੰ ਸੇਵਾ ਦੱਸੋ, ਮਹਾਰਾਜ ਜੀ ਮੈਨੂੰ ਕੋਈ ਹੁਕਮ ਕਰੋ, ਮੈਨੂੰ ਸੇਵਾ ਦੱਸੋ। ਕਲਗੀਆਂ ਵਾਲੇ ਮਹਾਰਾਜ ਆਖਣ ਲੱਗੇ, ਕਹਿੰਦੇ ਤੂੰ ਸੇਵਾ ਕਮਾਉਣੀ ਚਾਹੁੰਦਾ ਹੈ? ਹਾਂ ਮਹਾਰਾਜ। ਮਹਾਰਾਜ ਕਹਿੰਦੇ ਮੈਂ ਅਨੰਦਪੁਰ ਸਾਹਿਬ ਛੱਡਿਆ, ਮੈਂ ਚਮਕੌਰ ਦੀ ਧਰਤੀ ਤੇ ਆਇਆ, ਮੈਂ ਮਾਛੀਵਾੜੇ ਗਿਆ, ਮੈਂ ਅੱਜ ਆਲਮਗੀਰ ਆਇਆ, ਮੈਂ ਰਾਏਕੋਟ ਬੈਠਾ। ਕਹਿੰਦੇ ਜਦੋਂ ਮੈਂ ਸਰਸਾ ਕੰਢਾ ਪਾਰ ਕੀਤਾ ਸੀ, ਮੇਰੀ ਮਾਂ ਮੇਰੇ ਸਾਹਿਬਜ਼ਾਦੇ ਉਦੋਂ ਦੇ ਵਿਛੜ ਗਏ ਸੀ, ਪਤਾ ਨਹੀਂ ਲੱਗਿਆ ਕੀ ਬਣੀ ਉਹਨਾਂ ਨਾਲ। ਰਾਏ ਕੱਲਿਆ, ਜੇ ਤੂੰ ਸੇਵਾ ਕਮਾਉਣੀ ਚਾਹੁੰਦਾ ਹੈ ਨਾ, ਮੇਰੇ ਛੋਟਿਆਂ ਲਾਲਾਂ ਦੀ ਮੈਨੂੰ ਖਬਰ ਸੁਣਾ ਦੇ, ਮੈਨੂੰ ਪਤਾ ਕਰਾ ਮੇਰੇ ਲਾਲ ਕਿੱਥੇ ਨੇ, ਮੇਰੇ ਸਾਹਿਬਜ਼ਾਦੇ ਕਿੱਥੇ ਨੇ, ਕਰਾ ਪਤਾ। ਸੁਣਿਓ ਕਿੱਥੇ ਨੇ ਲਾਲ ਮੇਰੇ? ਸਾਧ ਸੰਗਤ ਜੀ, ਰਾਏ ਕੱਲਾ ਕਹਿੰਦਾ ਮਹਾਰਾਜ ਮੈਂ ਆਪਣਾ ਇੱਕ ਬੰਦਾ ਭੇਜਦਾ ਸੇਵਾਦਾਰ, ਉਹ ਜਾਏਗਾ ਸਰਹੰਦ ਦੀ ਧਰਤੀ ਤੇ, ਉਹ ਖਬਰ ਲਿਆ ਦੇਗਾ। ਸਤ ਬਚਨ। ਰਾਏ ਕੱਲੇ ਨੇ ਫਿਰ ਤਿਆਰ ਕੀਤਾ ਸੀ ਨੂਰੇ ਮਾਹੀ ਨੂੰ। ਨੂਰਾ ਮਾਹੀ ਹੀ ਕਿਉਂ ਚੁਣਿਆ ਗਿਆ? ਨੂਰੇ ਮਾਹੀ ਦੀ ਸਰਹੰਦ ਭੈਣ ਵਿਆਹੀ ਹੋਈ ਸੀ ਇੱਥੇ ਸਰਹੰਦ, ਉਹਦੀ ਭੈਣ ਵਿਆਹੀ ਸੀ। ਕਹਿੰਦਾ ਮਹਾਰਾਜ ਇਹ ਜਾਏਗਾ, ਇਹ ਖਬਰ ਲਿਆਏਗਾ। ਮੱਥਾ ਟੇਕਿਆ ਮਹਾਰਾਜ ਨੂੰ ਨੂਰੇ ਮਾਹੀ ਨੇ। ਮਹਾਰਾਜ ਕਹਿੰਦੇ ਮੇਰੇ ਲਾਲਾਂ ਦੀ ਖਿਡੌਣਿਆਂ ਨਾਲ ਖੇਡਣ ਦੀ ਉਮਰ ਸੀ, ਪਤਾ ਨਹੀਂ ਲੱਗਿਆ ਕਿੱਥੇ ਨੇ, ਮੈਨੂੰ ਖਬਰ ਲਿਆ ਦੇ। ਸੁਣਿਓ ਕਲਗੀਆਂ ਵਾਲੇ ਮਹਾਰਾਜ ਜਦੋਂ ਕਹਿੰਦੇ ਖਬਰ ਮੰਗਾਉਂਦੇ ਨੇ ਨਾ, ਨੂਰਾ ਮਾਹੀ ਫਿਰ ਸਰਹੰਦ ਦੀ ਧਰਤੀ ਤੇ ਆਉਂਦਾ ਹੈ। ਇੱਥੇ ਆ ਕੇ ਕਹਿੰਦਾ, ਧਿਆਨ ਦਿਓ, ਇੱਥੇ ਆ ਕੇ ਆਪਣੀ ਭੈਣ ਨੂੰ ਮਿਲਦਾ ਹੈ। ਆਪਣੀ ਭੈਣ ਨੂੰ ਕਹਿੰਦਾ, ਭੈਣ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਡੇ ਸਾਹਿਬਜ਼ਾਦੇ ਸ਼ਹੀਦ ਕਰਾ ਕੇ ਰਾਏਕੋਟ ਆਏ ਨੇ, ਮੈਂ ਆਇਆ ਗੁਰੂ ਗੋਬਿੰਦ ਸਿੰਘ ਦੀਆਂ ਲਾਲਾਂ ਦੀ ਖਬਰ ਲੈਣ। ਭੈਣ ਮੈਨੂੰ ਕੱਲੀ ਕੱਲੀ ਗੱਲ ਦੱਸ ਵੀ ਗੁਰੂ ਗੁਰੂ ਗੋਬਿੰਦ ਸਿੰਘ ਦੀ ਮਾਂ ਨਾਲ, ਗੁਰੂ ਗੋਬਿੰਦ ਸਿੰਘ ਦੇ ਪਿਤਾ, ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨਾਲ ਕੀ ਬਣੀ, ਦੱਸ ਮੈਨੂੰ। ਸੁਣਿਓ, ਉਹ ਕਹਿੰਦੀ, ਕਹਿੰਦਾ ਸਾਰੀ ਵਿਆਖਿਆ ਸੁਣਾ। ਕਹਿੰਦੀ ਗੁਰੂ ਗੋਬਿੰਦ ਸਿੰਘ ਨਾਲੋਂ ਵਿਛੋੜਾ ਪੈ ਗਿਆ, ਕੁੰਮੇ ਮਾਸ਼ਕੀ ਦੀ ਛੱਪਰੀ 'ਚ ਇੱਕ ਰਾਤ ਕੱਟੀ, ਉਹ ਤੋਂ ਬਾਅਦ ਗੰਗੂ ਮਿਲ ਗਿਆ। ਅੱਛਾ, ਗੰਗੂ ਮਿਲਿਆ, ਗੰਗੂ ਲਿਆਇਆ ਸਹੇੜੀ ਆਪਣੇ ਪਿੰਡ। ਉਦੋਂ ਬਾਅਦ ਫੇਰ ਕੀ ਹੋਇਆ? ਕਹਿੰਦੇ ਗੰਗੂ ਨੇ ਕੋਤਵਾਲੀ 'ਚ ਸਾਹਿਬਜ਼ਾਦਿਆਂ ਨੂੰ ਸਿਪਾਹੀਆਂ ਨੂੰ ਫੜਾਤਾ। ਅੱਛਾ ਭੈਣ, ਫੇਰ ਕੀ ਹੋਇਆ? ਕਹਿੰਦੇ ਫਿਰ ਮੋਰਿੰਡੇ ਕੋਤਵਾਲੀ ਚੋਂ ਗੱਡਿਆਂ ਤੇ ਬਹਾ ਕੇ ਸਾਹਿਬਜ਼ਾਦਿਆਂ ਨੂੰ ਇੱਥੇ ਸਰਹੰਦ ਲਿਆਂਦਾ ਗਿਆ। ਫੇਰ ਕੀ ਹੋਇਆ ਵੀਰਿਆ? ਜਦੋਂ ਸਰਹੰਦ ਆ ਗਏ, ਫਿਰ ਤੂੰ ਵੇ ਪੁੱਛ ਵੀ ਕੀ ਨਹੀਂ ਹੋਇਆ ਉਹਨਾਂ ਲਾਲਾਂ ਨਾਲ, ਕੀ ਨਹੀਂ ਹੋਇਆ। ਭੈਣ ਕੀ ਹੋਇਆ ਸੀ? ਵਜੀਦੇ ਨੂੰ ਦੱਸਿਆ ਗਿਆ ਵੀ ਗੁਰੂ ਗੋਬਿੰਦ ਸਿੰਘ ਦੀ ਮਾਂ, ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਫੜ ਕੇ ਲੈ ਆਉਂਦੇ ਨੇ, ਕਿੱਥੇ ਰੱਖੀਏ ਇਹਨਾਂ ਨੂੰ? ਵਜੀਦੇ ਨੇ ਕਿਹਾ ਠੰਡੇ ਬੁਰਜ 'ਚ ਬੰਦ ਕਰੋ। ਵੀਰਿਆ ਠੰਡਾ ਬੁਰਜ ਉਹ ਏ ਜਿੰਦੀਆਂ ਵੱਡੀਆਂ ਵੱਡੀਆਂ ਦੀਵਾਰਾਂ, ਕੋਲ ਮੋਟਾ ਕੱਪੜਾ ਨਹੀਂ, ਕੋਲ ਕੋਈ ਮੋਟੇ ਬਸਤਰ ਨਹੀਂ। ਮਾਂ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ। ਇੱਕ ਗੱਲ ਚੇਤੇ ਰੱਖਿਓ, ਦੋ ਉਮਰਾਂ 'ਚ ਠੰਡ ਜ਼ਿਆਦਾ ਲੱਗਦੀ। ਇੱਕ ਤਾਂ ਲੱਗਦੀ ਬਚਪਨ 'ਚ, ਬੱਚਿਆਂ ਨੂੰ ਠੰਡ ਬੜੀ ਲੱਗਦੀ। ਇੱਕ ਠੰਡ ਲੱਗਦੀ ਏ ਬਜ਼ੁਰਗਾਂ ਨੂੰ, ਬੁੱਢੇ ਹੱਡਾਂ ਨੂੰ। ਇਹ ਦੋ ਉਮਰਾਂ 'ਚ, ਅੱਧ ਖੜ ਉਮਰ ਵਾਲੇ ਜਿਹੜੇ ਠੰਡ ਸਹਾਰ ਲੈਂਦੇ ਨੇ। ਵੀਰੇ ਫੇਰ ਕੀ ਹੋਇਆ? ਨੂਰਾ ਮਾਹੀ ਪੁੱਛਦੇ ਅੱਗੇ ਕੀ ਹੋਇਆ? ਠੰਡੇ ਬੁਰਜ ਵਿੱਚ ਬੰਦ ਕਰਤਾ। ਫੇਰ ਗਿਆਰਾਂ ਬਾਰਾਂ ਪੋਹ ਦੀ ਕਚਹਿਰੀ ਲੱਗੀ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਜਗੀਰਾਂ ਦੇ ਡੋਲੇ ਦਿੱਤੇ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਇੱਥੋਂ ਤੱਕ ਕਿਹਾ ਗਿਆ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਨੂੰ ਚਮਕੌਰ ਦੀ ਜੰਗ ਵਿੱਚ ਸ਼ਹੀਦ ਕਰਤਾ। ਅੱਛਾ, ਫੇਰ ਕਹਿੰਦੀ ਬਾਬਾ ਫਤਿਹ ਸਿੰਘ ਨੇ ਫਿਰ ਵਜੀਦੇ ਨੂੰ ਆਖਿਆ, ਵਜੀਦਿਆ ਤੂੰ ਗੁਰੂ ਗੋਬਿੰਦ ਸਿੰਘ ਨੂੰ ਮਾਰਨ ਦੀਆਂ ਗੱਲਾਂ ਕਰਦਾ ਹੈ। ਸੁਣਿਓ, ਆ ਇਹੀ ਸਰਹੰਦ ਸੀ, ਇਹੀ ਫਤਿਹਗੜ੍ਹ ਸਾਹਿਬ ਦੀ ਧਰਤੀ ਸੀ। ਵਜੀਦਾ ਕਹਿੰਦਾ ਸੀ ਸਾਹਿਬਜ਼ਾਦਿਆਂ ਨੂੰ ਦੂਜੀ ਕਚਹਿਰੀ 'ਚ, ਤੁਹਾਡੇ ਕੋਲ ਬਚਿਆ ਕੀ? ਗੁਰੂ ਗੋਬਿੰਦ ਸਿੰਘ ਨੂੰ ਮੇਰੇ ਜਰਨੈਲਾਂ ਨੇ ਮਾਰਤਾ। ਬਾਬਾ ਫਤਿਹ ਸਿੰਘ ਛੋਟੇ ਸੀ, ਜਜ਼ਬਾ ਬੜਾ ਵੱਡਾ ਸੀ। ਬਾਬਾ ਫਤਿਹ ਸਿੰਘ ਪਤਾ ਕੀ ਕਹਿੰਦੇ? ਕਹਿੰਦੇ ਵਜੀਦਿਆ ਉਹ ਤੂੰ ਕਹਿੰਦਾ ਗੁਰੂ ਗੋਬਿੰਦ ਸਿੰਘ ਨੂੰ ਮਾਰਤਾ, ਸਾਡੇ ਪਿਤਾ ਨੂੰ? ਕਹਿੰਦੇ ਹਾਂ। ਵਜੀਦੇ ਨੂੰ ਬਾਬਾ ਫਤਿਹ ਸਿੰਘ ਪਤਾ ਕੀ ਕਹਿੰਦੇ? ਕਹਿੰਦੇ ਵਜੀਦਿਆ ਤੇਰੇ ਐਡੇ ਐਡੇ ਜਰਨੈਲਾਂ ਚੋਂ, ਤੇਰੇ ਐਨੇ ਐਨੇ ਸੂਰਮਿਆਂ ਚੋਂ, ਕਹਿੰਦੇ ਇੱਕ ਸੂਰਮਾ ਲਿਆ ਸਾਡੇ ਸਾਹਮਣੇ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਮਾਰ ਕੇ ਆਇਆ। ਇੱਕ ਬੰਦਾ ਲਿਆ। ਇੱਕ ਗੱਲ ਦਸੀਏ ਤੈਨੂੰ, ਜਦੋਂ ਸਾਡੇ ਪਿਤਾ ਦੇ ਸਾਹਮਣੇ ਤੇਰੇ ਵੱਡੇ ਵੱਡੇ ਜਰਨੈਲ ਜਾਂਦੇ ਨੇ ਨਾ, ਸੂਰਮੇ ਤਾਂ ਛੱਡ ਉਹਨਾਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ। ਉਹ ਲਿਆ ਤਲਵਾਰ ਜਿਹੜੀ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਆਈ ਹੈ, ਜਿਹੜੀ ਗੁਰੂ ਗੋਬਿੰਦ ਸਿੰਘ ਨੂੰ ਮਾਰ ਕੇ ਆਈ। ਬਾਬਾ ਫਤਿਹ ਸਿੰਘ ਨੇ ਆਏ ਬਚਨ ਆਏ ਬੋਲ ਬੋਲੇ। ਨੂਰਾ ਮਾਹੀ ਕਹਿੰਦਾ ਭੈਣ ਫੇਰ ਕੀ ਹੋਇਆ? ਕਹਿੰਦਾ ਤੀਸਰੇ ਦਿਨ ਉਹਨਾਂ ਨੇ ਆਖਿਆ ਇਸਲਾਮ ਕਬੂਲ ਕਰ ਲਓ, ਜੇ ਇਸਲਾਮ ਕਬੂਲ ਨਹੀਂ ਫਿਰ ਮੌਤ ਪ੍ਰਵਾਨ ਕਰ ਲਓ। ਕਹਿੰਦੀ ਗੁਰੂ ਕਿਆਂ ਲਾਲਾਂ ਨੇ ਫਿਰ ਮੌਤ ਪ੍ਰਵਾਨ ਕਰ ਲਈ, ਡੋਲੇ ਨਹੀਂ। ਭੈਣ ਫੇਰ ਕੀ ਹੋਇਆ? ਕਹਿੰਦਾ ਉਹ ਪੁੱਛਦਾ ਨੂਰਾ, ਕਹਿੰਦਾ ਫੇਰ ਉਹਦੀ ਭੈਣ ਕਹਿੰਦੀ ਜਲਾਦਾਂ ਨੇ ਨੀਹਾਂ ਪੱਟੀਆਂ, ਨੀਹਾਂ ਵੀਰਿਆ ਹਤਿਆਰੇ ਜਲਾਦਾਂ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਖਿਲਾਰਿਆ। ਫੇਰ ਕੀ ਹੋਇਆ? ਕਹਿੰਦੀ ਨੀਹਾਂ 'ਚ ਖਿਲਾਰ ਕੇ ਕਹਿੰਦੀ ਫਿਰ ਕੰਧ ਉਸਾਰਨੀ ਸ਼ੁਰੂ ਕਰਤੀ। ਜਦੋਂ ਕੰਧ ਉਸਾਰਨੀ ਸ਼ੁਰੂ ਕੀਤੀ, ਚੱਪਣੀਆਂ ਤੱਕ ਕੰਧ ਆਈ। ਜਲਾਦ ਕਾਂਡੀ ਨਾਲ ਇੱਟ ਭੰਨਣ ਲੱਗਿਆ, ਇੱਟ ਕਾਂਡੀ ਨਾਲ ਇੱਟ ਭੰਨਦਾ ਹੈ। ਸਾਹਿਬਜ਼ਾਦੇ ਬੋਲੇ, ਜਲਾਦਾ ਆ ਕੀ ਕਰਨ ਲੱਗਾ ਹੈ? ਕਹਿੰਦਾ ਜੀ ਚੱਪਣੀਆਂ ਤੱਕ ਕੰਧ ਆ ਗਈ, ਅੱਧੀ ਇੱਟ ਲੱਗੇਗੀ। ਸਾਹਿਬਜ਼ਾਦੇ ਕਹਿੰਦੇ ਇਹ ਕੰਧ ਇੱਕ ਦੋ ਚਾਰ ਦਿਨ ਨਹੀਂ, ਜਿੰਨਾ ਚਿਰ ਧਰਤੀ ਚੰਨ ਆਕਾਸ਼ ਤਾਰੇ ਰਹਿਣਗੇ, ਇਹ ਕੰਧ ਨੇ ਜੁਗਾਂ ਜੁਗਾਂਤਰਾਂ ਤੱਕ ਖੜੀ ਰਹਿਣਾ ਹੈ। ਇੱਥੇ ਇੱਟ ਨਾ ਭੰਨ, ਸਾਡੀਆਂ ਚੱਪਣੀਆਂ ਲਾ ਦੇ। ਬੋਲੋ ਸ਼੍ਰੀ, ਇੱਥੇ ਚੱਪਣੀਆਂ ਲਾ ਦੇ। ਸਾਧ ਸੰਗਤ ਜੀ, ਉਸ ਵੇਲੇ ਕਹਿੰਦੀ ਤਰਸ ਨਹੀਂ ਕੀਤਾ, ਫਿਰ ਚੱਪਣੀਆਂ ਲਾਈਆਂ, ਨੀਹਾਂ 'ਚ ਚਿਣ ਕੇ ਸ਼ਹੀਦ ਕੀਤਾ। ਸੁਣਿਓ, ਨੂਰੇ ਮਾਹੀ ਦੀ ਭੈਣ ਉਹਨੂੰ ਵਿਥਿਆ ਸੁਣਾਉਂਦੀ, ਸੁਣ ਸੁਣ ਕੇ ਰੋਈ ਜਾਂਦਾ, ਜਿਵੇਂ ਜਿਵੇਂ ਸੁਣਦਾ ਕਹਿੰਦਾ ਸੱਤ ਤੇ ਨੌ ਸਾਲ ਦੀਆਂ ਜਿੰਦਾਂ, ਅੱਸੀ ਸਾਲ ਦੀ ਮਾਂ, ਐਡਾ ਪਾਪ ਸਰਹੰਦ ਦੀ ਧਰਤੀ ਤੇ। ਰੋਈ ਜਾਂਦਾ ਹੈ। ਹੱਥ ਫੜ ਕੇ ਪਿਆਰ ਨਾਲ ਨੂਰੇ ਦੀ ਭੈਣ ਸਿਰ ਪਲੋਸਦੀ, ਕਹਿੰਦੀ ਵੀਰਿਆ ਤੂੰ ਤੈਨੂੰ ਤੇ ਮੈਂ ਸੁਣਾਈ ਏ ਨਾ ਵਿਆਖਿਆ, ਤੈਨੂੰ ਤੇ ਦੱਸਿਆ ਏ ਨਾ ਵੀ ਇੰਜ ਇੰਜ ਹੋਇਆ। ਕਹਿੰਦੀ ਜਦੋਂ ਨੀਹਾਂ ਨੀਹਾਂ ਚ ਚਿਣਦੇ ਸੀ ਮੈਂ ਸਾਰਾ ਕੁਛ ਅੱਖੀ ਵੇਖਿਆ, ਮੈਨੂੰ ਪੁੱਛ ਕੇ ਵੇਖ ਵੀ ਕਿੱਡਾ ਵੱਡਾ ਦਰਦ ਏ। ਅੱਛਾ ਭੈਣ ਮੈਂ ਹੁਣ ਜਾਨਾ। ਸੁਣਿਓ, ਦਸਵੇਂ ਪਾਤਸ਼ਾਹ ਡੀਕਦੇ ਹੋਣਗੇ, ਸੁਨੇਹਾ ਲੈਣ ਭੇਜਿਆ ਸੀ, ਖਬਰ ਲੈਣ। ਭੈਣ ਮੈਂ ਫੇਰ ਆਵਾਂਗਾ ਤੇਰੇ ਕੋਲ। ਨੂਰਾ ਮਾਹੀ ਸਰਹੰਦ ਤੋਂ ਚਲਿਆ ਗਿਆ। ਦਸਵੇਂ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਏ ਕੱਲੇ ਨੂੰ ਕਹਿੰਦੇ ਵੇਖ ਹਾਂ ਭਲਾ ਆਉਂਦਾ ਕਿਤੇ ਨੂਰਾ, ਕਈ ਦਿਨ ਹੋ ਗਏ ਗਏ ਨੂੰ ਆਇਆ ਨਹੀਂ, ਆਉਂਦਾ ਕਿਤੇ? ਉੱਚੀ ਢਾਬ ਤੇ ਖੜ ਕੇ ਰਾਏ ਕੱਲਾ ਵੇਖਦਾ ਹੈ, ਮਹਾਰਾਜ ਆਏਗਾ, ਖਬਰ ਲਿਆਏਗਾ। ਮਹਾਰਾਜ ਇੱਕਦਮ ਬੇਹਬਲਤਾਈ ਛਾਈ, ਕਿਹੜੇ ਵੇਲੇ ਮੇਰੇ ਲਾਲਾਂ ਦੀ ਮੈਨੂੰ ਖਬਰ ਮਿਲ ਜਾਏ, ਕਿੱਥੇ ਨੇ? ਬਹਿ ਜਾਂਦੇ, ਮਹਾਰਾਜ ਆਏਗਾ ਖਬਰ ਦੇਗਾ। ਫੇਰ ਮਹਾਰਾਜ ਬੋਲ ਪੰਦੇ ਨੇ, ਰਾਏ ਕੱਲਿਆ ਵੇਖ ਹਾਂ ਭਲਾ ਭਾਈ ਕਿੱਥੇ ਕਿੱਥੇ ਨੂਰਾ ਆਉਂਦਾ ਭਲਾ? ਉੱਚੀ ਜਗ੍ਹਾ ਤੇ ਖੜ ਕੇ ਫੇਰ ਵੇਖਦਾ, ਮਹਾਰਾਜ ਆਏਗਾ। ਕਹਿੰਦੇ ਜਦੋਂ ਖਬਰ ਲੈ ਕੇ ਗਿਆ ਰਾਏਕੋਟ, ਮਹਾਰਾਜ ਤੀਜੀ ਦਫਾ ਕਹਿੰਦੇ ਵੇਖ ਹਾਂ ਭਲਾ ਆਇਆ ਨਹੀਂ, ਕਈ ਦਿਨ ਹੋ ਗਏ। ਕਹਿੰਦੇ ਜਦੋਂ ਰਾਏ ਕੱਲਾ ਐਂ ਖੜਾ ਵੇਖਦਾ ਹੈ, ਕਹਿੰਦਾ ਮਹਾਰਾਜ ਉਹ ਵੇਖੋ ਤੁਰਿਆ ਹੁੰਦਾ ਨੂਰਾ, ਦਿਸਣ ਲੱਗ ਗਿਆ, ਨਜ਼ਰੀ ਪੈ ਗਿਆ, ਉਹ ਤੁਰਿਆ ਹੁੰਦਾ। ਅੱਛਾ, ਕਹਿੰਦੇ ਮਹਾਰਾਜ ਆਏਗਾ ਸਾਰੀ ਗੱਲ ਦੱਸੇਗਾ। ਸੁਣਿਓ, ਨੂਰਾ ਮਾਹੀ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਜਾਵਾਂ ਕਿਵੇਂ ਮੈਂ? ਮੈਨੂੰ ਤਾਂ ਮਹਾਰਾਜ ਨੇ ਖਬਰ ਲੈਣ ਭੇਜਿਆ ਸੀ, ਮੇਰੇ ਲਾਲਾਂ ਦੀ ਖਬਰ ਲਿਆ। ਕਹਿੰਦਾ ਮੈਂ ਜੇ ਸਾਹਮਣੇ ਜਾਵਾਂਗਾ ਮੈਂ ਦੱਸਾਂਗਾ ਕਿਵੇਂ ਗੁਰੂ ਗੋਬਿੰਦ ਸਿੰਘ ਨੂੰ? ਦੋ ਸਾਹਿਬਜ਼ਾਦੇ ਤਾਂ ਤੁਸੀਂ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਕਰਾ ਲਏ, ਵੱਡੇ ਸਾਹਿਬਜ਼ਾਦੇ, ਤੇ ਕਹਿੰਦਾ ਮੈਂ ਕੀ ਕਵਾਂਗਾ ਜਾ ਕੇ ਵੀ ਛੋਟੇ ਵੀ ਨਹੀਂ ਰਹੇ, ਕਿਵੇਂ ਬੋਲਾਂਗਾ, ਤੁਹਾਡੀ ਮਾਂ ਵੀ ਨਹੀਂ ਰਹੀ। ਸੁਣਿਓ, ਤੁਰਿਆ ਜਾਂਦਾ ਹੈ, ਸਤਿਗੁਰੂ ਉਡੀਕਦੇ ਨੇ, ਜਾ ਕੇ ਨੇ ਮੱਥਾ ਟੇਕਿਆ, ਸਿਜਦਾ ਕੀਤਾ, ਨੂਰੇ ਨੇ ਸਿਜਦਾ ਕੀਤਾ। ਮਹਾਰਾਜ ਕਹਿੰਦੇ ਕਹਿੰਦੇ ਨੂਰਿਆ ਸਰਹੰਦ ਦੀ ਧਰਤੀ ਤੇ ਗਿਆ ਸੀ, ਉਹ ਗੱਲ ਸੁਣ, ਕੀ ਬਣੀ ਮੇਰੇ ਲਾਲਾਂ ਨਾਲ, ਕਿੱਥੇ ਨੇ ਮੇਰੇ ਲਾਲ, ਮੇਰੇ ਲਾਲ ਕਿੱਥੇ ਨੇ? ਚੁੱਪ ਕਰ ਗਿਆ। ਕਿਵੇਂ ਬੋਲਾਂ, ਕੀ ਦੱਸਾਂ? ਮਹਾਰਾਜ ਕਹਿੰਦੇ ਤੂੰ ਬੋਲਦਾ ਨਹੀਂ ਬਈ ਨੂਰਿਆ, ਉਹ ਮੇਰੀ ਅੱਸੀ ਸਾਲਾਂ ਦੀ ਬਜ਼ੁਰਗ ਮਾਂ ਕਿੱਥੇ, ਜੋਰਾਵਰ ਕਿੱਥੇ ਮੇਰਾ, ਮੇਰਾ ਫਤਿਹ ਸਿੰਘ ਕਿੱਥੇ? ਤੈਨੂੰ ਖਬਰ ਲੈਣ ਭੇਜਿਆ ਸੀ, ਤੂੰ ਬੋਲਦਾ ਨਹੀਂ ਕੁਛ। ਸਾਧ ਸੰਗਤ ਜੀ, ਨੇਤਰਾਂ ਚੋਂ ਜਲ ਵਗਦਾ ਨੂਰੇ ਦੇ, ਨੇਤਰਾਂ ਚੋਂ ਰੋਈ ਜਾਂਦਾ ਹੈ, ਬੋਲਿਆ ਕੁਛ ਜਾਂਦਾ ਨਹੀਂ। ਮਹਾਰਾਜ ਕਹਿੰਦੇ ਬੋਲ ਕੇ ਦੱਸ ਤਾਂ ਸਹੀ, ਕਿੱਥੇ ਨੇ ਲਾਲ, ਕਿੱਥੇ ਮੇਰੀ ਮਾਂ? ਬੋਲਿਆ ਤਾਂ ਨਹੀਂ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੇਰੇ ਲਾਲਾਂ ਨਾਲ ਕੀ ਬਣੀ, ਕਿੱਥੇ ਨੇ? ਨੂਰਾ ਮਾਹੀ ਪਤਾ ਕੀ ਕਹਿੰਦਾ? ਦਾਤਾ ਜੀ ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ, ਦਾਤਾ ਜੀ ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ,
ਦਾਤਾ ਜੀ ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ,
ਦਾਤਾ ਜੀ
ਕੀਮਤੀ ਖਜ਼ਾਨੇ ਲੁੱਟੇ ਗਏ,
ਦਾਤਾ ਜੀ ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ, ਦਾਤਿਆ ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ, ਦਾਤਾ ਜੀ ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ, ਦਾਤਿਆ ਕੀਮਤੀ ਖਜ਼ਾਨੇ ਲੁੱਟੇ ਗਏ।
ਬਾਬਾ ਜੀ ਕੀਮਤੀ ਖਜ਼ਾਨੇ ਲੁੱਟੇ ਗਏ, ਬਾਬਿਆ ਕੀਮਤੀ ਖਜ਼ਾਨੇ ਲੁੱਟੇ ਗਏ।
ਬਾਬਾ ਜੀ ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ, ਬਾਬਾ ਜੀ ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ। ਉਹ ਤਾਂ ਧਰਮ ਤੋਂ ਜਾਨਾਂ ਵਾਰ ਗਏ, ਧਰਮ ਤੋਂ ਜਾਨਾਂ ਵਾਰ ਗਏ,
ਧਰਮ ਤੋਂ ਜਾਨਾਂ ਵਾਰ ਗਏ,
ਧਰਮ ਤੋਂ ਜਾਨਾਂ ਵਾਰ ਗਏ, ਧਰਮ ਤੋਂ ਜਾਨਾਂ ਵਾਰ ਗਏ। ਤੇਰੇ ਟੁੱਟ ਗਏ ਲੜੀ ਵਾਲੇ ਮੋਤੀ, ਕਿੱਥੇ ਨੇ ਮੇਰੇ ਲਾਲ, ਮੇਰੀ ਮਾਂ ਕਿੱਥੇ? ਰੋਈ ਜਾਂਦਾ ਹੈ ਮਹਾਰਾਜ ਜੀ, ਤੇਰੇ ਟੁੱਟ ਗਏ ਲੜੀ ਵਾਲੇ ਮੋਤੀ, ਮੋਤੀ ਮੇਰਾ ਰੋ ਰੋ ਦੱਸਦਾ। ਤੇਰੇ ਟੁੱਟ ਗਏ ਲੜੀ ਵਾਲੇ ਮੋਤੀ, ਮੋਤੀ ਮੇਰਾ ਰੋ ਰੋ ਦੱਸਦਾ।
ਤੇਰੇ ਟੁੱਟ ਗਏ ਲੜੀ ਵਾਲੇ ਮੋਤੀ, ਮੋਤੀ ਮੇਰਾ ਰੋ ਰੋ ਦੱਸਦਾ। ਤੇਰੇ ਟੁੱਟ ਗਏ ਲੜੀ ਵਾਲੇ ਮੋਤੀ, ਮੋਤੀ ਮੇਰਾ ਰੋ ਰੋ ਦੱਸਦਾ।
ਉਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਕੀ ਬਣੀ ਮੇਰੇ ਲਾਲਾਂ ਨਾਲ? ਮਹਾਰਾਜ ਜੀ ਜਦੋਂ ਅਨੰਦਪੁਰ ਸਾਹਿਬ ਤੋਂ ਵਿਛੜੇ ਕੁੰਮੇ ਮਾਛੀ ਕੋਲ ਚੱਲੇ ਗਏ, ਗੰਗੂ ਮਿਲ ਗਿਆ, ਮੋਹਰਾਂ ਦੇ ਲਾਲਚ ਵਿੱਚ ਉਹਨੇ ਸਿਪਾਹੀਆਂ ਨੂੰ ਫੜਾਤਾ, ਕੋਤਵਾਲੀ ਲੈ ਗਏ, ਸਰਹੰਦ ਲੈ ਆਏ। ਮਹਾਰਾਜ ਜੀ ਗਿਆਰਾਂ ਬਾਰਾਂ ਪੋਹ ਤੇਰਾਂ ਪੋਹ ਦੀ ਕਚਹਿਰੀ ਲੱਗੀ। ਫਿਰ ਮਾਰੇ ਪੁੱਛਦੇ ਅੱਛਾ ਫੇਰ? ਕਹਿੰਦੇ ਤੁਹਾਡਿਆਂ ਲਾਲਾਂ ਨੂੰ ਠੰਡੇ ਬੁਰਜ ਵਿੱਚ ਬੰਦ ਕੀਤਾ ਸੀ, ਤਿੰਨ ਦਿਨ ਕਚਹਿਰੀ ਲੱਗਦੀ ਰਹੀ। ਮਹਾਰਾਜ ਜੀ ਉਹਨਾਂ ਨੇ ਕਿਹਾ ਜਾਂ ਮਰਨਾ ਕਬੂਲ ਕਰ ਲਓ, ਜਾਂ ਮੌਤ ਕਬੂਲ ਕਰ ਲਓ, ਜਾਂ ਇਸਲਾਮ ਚ ਆ ਜਾਓ। ਸੱਚੇ ਪਾਤਸ਼ਾਹ ਤੁਹਾਡੇ ਲਾਲ ਡੋਲੇ ਨਹੀਂ। ਉਹਨਾਂ ਨੇ ਮੌਤ ਕਬੂਲ ਕਰ ਲਈ। ਮਹਾਰਾਜ ਕਹਿੰਦੇ ਬਣੀ ਕੀ ਫਿਰ ਇਹ ਤਾਂ ਦੱਸ। ਨੂਰਾ ਕਹਿੰਦਾ ਹੈ ਤੁਹਾਡੀਆਂ ਸੱਤ ਤੇ ਨੌ ਸਾਲ ਦੀਆਂ ਜਿੰਦਾਂ ਨੂੰ ਜ਼ਾਲਮਾਂ ਨੇ ਨੀਹਾਂ 'ਚ ਖਿਲਾਰ ਕੇ ਸ਼ਹੀਦ ਕੀਤਾ, ਨੀਹਾਂ 'ਚ ਖਿਲਾਰ ਕੇ। ਮਹਾਰਾਜ ਕਹਿੰਦੇ ਅੱਛਾ ਸ਼ਹੀਦ ਹੋ ਗਏ, ਛੋਟੇ ਵੀ ਵੱਡੇ ਮੈਂ ਚਮਕੌਰ ਦੀ ਗੜ੍ਹੀ ਚ ਵਾਰ ਕੇ ਆਇਆ, ਤੂੰ ਛੋਟਿਆਂ ਦੀ ਖਬਰ ਦੇ ਰਿਹਾ, ਉਹ ਵੀ ਨਹੀਂ ਰਹੇ। ਉਹ ਗੱਲ ਸੁਣ, ਮੇਰੀ ਮਾਂ ਵੀ ਨਾਲ ਸੀ। ਮਹਾਰਾਜ ਤੁਹਾਡੀ ਮਾਂ ਵੀ ਸ਼ਹੀਦ ਹੋ ਗਈ। ਅੱਛਾ ਮਹਾਰਾਜ ਜੀ ਨੀਹਾਂ 'ਚ ਖਿਲਾਰ ਕੇ ਸ਼ਹੀਦ ਕੀਤਾ ਹੈ। ਕਲਗੀਆਂ ਵਾਲੇ ਮਹਾਰਾਜ ਆਖਣ ਲੱਗੇ, ਹੱਥ ਵਿੱਚ ਤੀਰ ਫੜਿਆ ਸੀ ਮਹਾਰਾਜ ਨੇ, ਤੀਰ। ਕਹਿੰਦੇ ਇਹਨਾਂ ਨੂੰ ਤਰਸ ਨਹੀਂ ਆਇਆ ਮੇਰੇ ਸੱਤ ਤੇ ਨੌ ਸਾਲ ਦੀਆਂ ਜਿੰਦਾਂ। ਯੁੱਧ ਲੜਨਾ ਸੀ, ਜੰਗ ਲੜਨਾ ਸੀ, ਮੇਰੇ ਨਾਲ ਲੜ ਲੈਂਦੇ, ਬਦਲਾ ਲੈਣਾ ਸੀ ਮੇਰੇ ਤੋਂ ਲੈ ਲੈਂਦੇ, ਤਰਸ ਨਹੀਂ ਆਇਆ। ਕਹਿੰਦੇ ਮਹਾਰਾਜ ਕਹਿੰਦੇ ਕਾਈ ਦੇ ਬੂਟੇ 'ਚ ਖਿੱਚ ਕੇ ਤੀਰ ਮਾਰਦੇ ਨੇ ਕਲਗੀਆਂ ਵਾਲੇ ਮਹਾਰਾਜ। ਕਹਿੰਦੇ ਜੇ ਸੱਤ ਤੇ ਨੌ ਸਾਲ ਦੀਆਂ ਜਿੰਦਾਂ ਇਹਨਾਂ ਨੇ ਨੀਹਾਂ 'ਚ ਖਿਲਾਰ ਕੇ ਸ਼ਹੀਦ ਕੀਤੀਆਂ ਐ, ਕਹਿੰਦੇ ਅੱਜ ਤੋਂ ਮੁਗਲ ਰਾਜ ਦੀ ਜੜ ਪੱਟੀ ਗਈ, ਇਹ ਨਹੀਂ ਬਚਣਗੇ, ਜੜ ਪੱਟੀ ਗਈ। ਐ ਤੀਰ ਮਾਰਿਆ, ਬਚਨ ਬੋਲਤਾ, ਇਹ ਨਹੀਂ ਬਚਣਗੇ ਮੁਗਲ, ਰਹਿਣਗੇ ਨਹੀਂ, ਉੱਜੜ ਜਾਣਗੇ। ਸੁਣਿਓ ਫਿਰ, ਕਹਿੰਦੇ ਮਹਾਰਾਜ ਦੇ ਕੋਲ ਇੱਕ ਫਕੀਰ ਸੀ, ਉਹ ਪਤਾ ਕੀ ਕਹਿੰਦਾ? ਕਹਿੰਦਾ ਮਹਾਰਾਜ ਜੀ ਮੁਗਲ ਉੱਜੜ ਜਾਣਗੇ, ਕਹਿੰਦੇ ਸਰਹੰਦ ਮਿੱਟੀ 'ਚ ਮਿਲ ਜੇਗੀ। ਕਹਿੰਦਾ ਮਹਾਰਾਜ ਮੈਂ ਵੀ ਤਾਂ ਉਸੇ ਸਰਹੰਦ 'ਚ ਰਹਿਣਾ, ਮਿੱਟੀ 'ਚ ਮਿਲ ਜੇਗੀ ਜਿਹੜੀ, ਮੇਰਾ ਵੀ ਉੱਥੇ ਡੇਰਾ, ਮੇਰਾ ਕੀ ਬਣੇਗਾ? ਤੁਸੀਂ ਕਹਿੰਦੇ ਹੋ ਸਰਹੰਦ ਮਿੱਟੀ 'ਚ ਮਿਲ ਜੇਗੀ, ਮੇਰਾ ਕੀ ਬਣੇਗਾ? ਕਲਗੀਆਂ ਵਾਲੇ ਪਤਾ ਕੀ ਕਹਿੰਦੇ? ਇੱਕ ਸੰਖ ਸੀ ਮਹਾਰਾਜ ਕੋਲ, ਕਹਿੰਦੇ ਫੜ ਆ ਸੰਖ ਲੈ ਜਾ। ਉਹਨੂੰ ਸੰਖ ਦਿੱਤਾ ਮਹਾਰਾਜ ਨੇ, ਕਹਿੰਦੇ ਆਪਦੇ ਟਿੱਲੇ ਤੇ ਖੜ ਕੇ ਪੂਰ ਦੀ, ਆਪਦੇ ਡੇਰੇ ਤੇ ਖੜ ਕੇ ਇਹਨੂੰ ਸੰਖ ਨੂੰ ਵਜਾ ਦੀ, ਜਿੱਥੋਂ ਤੱਕ ਸੰਖ ਦੀ ਆਵਾਜ਼ ਜਾਏਗੀ ਓਨੀ ਸਰਹੰਦ ਬਚੇਗੀ, ਬਾਕੀ ਨਹੀਂ ਜੇ ਬਚਣੀ, ਮਿੱਟੀ 'ਚ ਮਿਲ ਜੇਗੀ। ਆ ਤੁਸੀਂ ਅੱਜ ਵੇਖਦੇ ਹੋ ਨਾ ਨਵੀਂ ਸਰਹੰਦ ਤੇ ਪੁਰਾਣੀ ਸਰਹੰਦ, ਉਦੋਂ ਦੀ ਵਸੀ ਹੋਈ। ਮਹਾਰਾਜ ਬਚਨ ਕਰਤਾ ਰਾਏਕੋਟ ਤੋਂ ਫਿਰ ਗਏ ਦੀਨੇ ਕਾਂਗੜ। ਮਹਾਰਾਜ ਕਹਿੰਦੇ ਕਹਿੰਦੇ ਲਿਆਓ ਵੀ ਕਲਮ, ਕਲਮ ਲਿਆਓ। ਜਦੋਂ ਕਲਮ ਲਿਆਂਦੀ, ਕਹਿੰਦੇ ਦਵਾਤ ਲਿਆਓ, ਕਾਗਜ਼ ਲਿਆਓ। ਮਹਾਰਾਜ ਕੀ ਕਰਨ ਲੱਗੇ ਹੋ? ਕਲਗੀਆਂ ਵਾਲਿਆਂ ਨੇ ਫਿਰ ਦੀਨੇ ਕਾਂਗੜ ਦੀ ਧਰਤੀ ਤੇ ਬਹਿ ਕੇ ਜਫਰਨਾਮਾ ਲਿਖਿਆ। ਜਫਰਨਾਮਾ ਮਹਾਰਾਜ ਨੇ ਲਿਖਿਆ। ਜਫਰਨਾਮੇ ਵਿੱਚ ਲਿਖਦੇ ਨੇ ਔਰੰਗੇ ਨੂੰ ਨਸੀਹਤ ਦਿੰਦੇ ਨੇ। ਜਫਰਨਾਮਾ ਲਿਖਿਆ, ਪੂਰਾ ਕਰਤਾ, ਸਿੰਘ ਭੇਜੇ, ਕਹਿੰਦੇ ਜਾਓ ਜਾ ਕੇ ਔਰੰਗੇ ਨੂੰ ਫੜਾਓ।
ਦੋ ਸਿੱਖ ਭੇਜੇ ਔਰੰਗਜ਼ੇਬ ਨੂੰ, ਜਫਰਨਾਮਾ ਸਿੰਘਾਂ ਨੇ ਜਾ ਕੇ ਫੜਾਇਆ। ਸੁਣਿਓ ਸਾਧ ਸੰਗਤ ਜੀ, ਇਹ ਤੁਹਾਨੂੰ ਮਾਣ ਹੋਣਾ ਚਾਹੀਦਾ ਹੈ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ, ਸਾਰੀ ਦੁਨੀਆ ਦੇ ਬੈਰਾਗੀ ਇਕੱਠੇ ਕਰ ਲਓ, ਗੁਰੂ ਗੋਬਿੰਦ ਸਿੰਘ ਇੱਕ ਬਣਦਾ ਹੈ। ਸਾਰੀ ਦੁਨੀਆ ਦੇ ਤਿਆਗੀ ਇਕੱਠੇ ਕਰ ਲਓ, ਗੁਰੂ ਗੋਬਿੰਦ ਸਿੰਘ ਇੱਕ ਬਣਦਾ ਹੈ। ਜੇ ਸਾਰੀ ਦੁਨੀਆ ਦੇ ਲਖਾਰੀ ਇਕੱਠੇ ਕਰ ਲੋਗੇ ਤਾਂ ਵੀ ਗੁਰੂ ਗੋਬਿੰਦ ਸਿੰਘ ਇੱਕ ਬਣਦਾ। ਐਡੇ ਕਲਮ ਦੇ ਧਣੀ, ਜਫਰਨਾਮਾ ਲਿਖਿਆ, ਔਰੰਗੇ ਕੋਲ ਗਏ। ਕਹਿੰਦੇ ਜਦੋਂ ਔਰੰਗਜ਼ੇਬ ਨੂੰ ਆਏ ਜਫਰਨਾਮਾ ਫੜਾਉਣ ਲੱਗੇ ਨਾ, ਔਰੰਗਜ਼ੇਬ ਫੜ ਕੇ ਕਹਿੰਦਾ ਲਿਆਓ, ਸੇਵਾਦਾਰਾਂ ਨੂੰ ਕਹਿੰਦਾ ਫੜਾ ਦਿਓ। ਕਹਿੰਦੇ ਨਾ, ਆਪ ਫੜ ਤੇ ਆਪ ਪੜ੍ਹ, ਦਸਵੇਂ ਪਾਤਸ਼ਾਹ ਨੇ ਭੇਜਿਆ। ਔਰੰਗੇ ਨੇ ਜਫਰਨਾਮਾ ਪੜ੍ਹਿਆ, ਜਫਰਨਾਮੇ ਵਿੱਚ ਕਲਗੀਆਂ ਵਾਲੇ ਲਿਖਦੇ, ਕਹਿੰਦੇ ਔਰੰਗਿਆ ਤੇਰੇ ਰਾਜ ਵਿੱਚ ਚਾਲੀਆਂ ਨੂੰ ਮਾਰਨ ਵਾਸਤੇ ਦਸ ਲੱਖ ਦਾ ਘੇਰਾ, ਮੇਰੇ ਨਾਲ ਚਾਲੀ ਸਿੰਘ ਫੜਨਾ ਏ ਦਸ ਲੱਖ। ਕਹਿੰਦੇ ਤੇਰੀ ਹਕੂਮਤ ਦਸ ਲੱਖ ਬੰਦਾ ਮੈਨੂੰ ਫੜਨ ਆਇਆ, ਫੜਿਆ ਮੈਂ ਫੇਰ ਨਹੀਂ ਗਿਆ, ਮੈਂ ਫੇਰ ਨਹੀਂ ਫੜਿਆ ਗਿਆ। ਸੁਣੋ, ਦਸ ਲੱਖ ਬੰਦਾ ਚਾਲੀਆਂ ਨੂੰ ਮਾਰਨ ਵਾਸਤੇ ਭੇਜਿਆ, ਉਹ ਤੂੰ ਪੰਜ ਹਜ਼ਾਰ ਭੇਜ ਦਿੰਦਾ, ਪੰਜਾਹ ਹਜ਼ਾਰ ਭੇਜ ਦਿੰਦਾ, ਇੱਕ ਲੱਖ ਭੇਜ ਦਿੰਦਾ, ਐਨੇ ਬੰਦੇ ਫੜਿਆ ਫੇਰ ਨਹੀਂ ਗਿਆ। ਔਰੰਗਿਆ ਕਾਹਦਾ ਰਾਜ ਤੇਰਾ, ਤੇਰੇ ਰਾਜ ਵਿੱਚ ਮੇਰੀਆਂ ਸੱਤ ਤੇ ਨੌ ਸਾਲ ਦੀਆਂ ਜਿੰਦਾਂ ਨੂੰ ਇਹਨਾਂ ਮੁਗਲਾਂ ਨੇ ਕੋਹ ਕੋਹ ਕੇ ਸ਼ਹੀਦ ਕੀਤਾ ਹੈ। ਮੇਰੀ ਅੱਸੀ ਸਾਲ ਦੀ ਮਾਂ ਬਜ਼ੁਰਗ ਤੇ ਇਹਨਾਂ ਤਰਸ ਨਹੀਂ ਕੀਤਾ। ਤੇਰੇ ਰਾਜ ਵਿੱਚ ਸਾਰਾ ਕੁਝ ਹੋਇਆ, ਤੂੰ ਰਾਜਾ ਹੈ, ਮੇਰੇ ਕੋਲ ਕੀ ਹੈ? ਕਲਗੀਆਂ ਵਾਲੇ ਕਹਿੰਦੇ ਨਾ ਬਾਜ ਨਾ ਸਾਜ ਨਾ ਜੋੜਾ ਨਾ ਘੋੜਾ, ਕੁਝ ਵੀ ਨਹੀਂ। ਕਲਗੀਆਂ ਵਾਲੇ ਮਹਾਰਾਜ ਜਫਰਨਾਮਾ ਲਿਖਦੇ ਨੇ, ਕਹਿੰਦੇ ਜਦੋਂ ਗੁਰੂ ਗੋਬਿੰਦ ਸਿੰਘ ਨੇ ਜਫਰਨਾਮਾ ਪੜ੍ਹਿਆ, ਜਫਰਨਾਮਾ ਪੜ੍ਹਿਆ, ਪੜ੍ਹਦਿਆਂ ਸਾਰ ਮੰਜੇ ਨਾਲ ਲੱਗ ਗਿਆ। ਔਰੰਗਾ ਐਡਾ ਕਲਮ ਦਾ ਵਾਰ, ਐਡੇ ਕਲਮ ਦੇ ਧਣੀ, ਪੜ੍ਹਦਿਆਂ ਸਾਰ ਜਫਰਨਾਮਾ ਮੰਜੀ ਨਾਲ ਲੱਗ ਗਿਆ। ਜਦੋਂ ਮੰਜੀ ਨਾਲ ਲੱਗਿਆ, ਥੋੜੇ ਦਿਨ ਪਏ, ਐਡਾ ਅਫਸੋਸ, ਜਾਂਦਾ ਜਾਂਦਾ ਲਿਖ ਗਿਆ, ਆਪਣੇ ਪੈਰੋਕਾਰਾਂ ਨੂੰ ਕਹਿ ਗਿਆ, ਕਹਿੰਦਾ ਮੈਂ ਮਰਨ ਲੱਗਿਆ, ਜਫਰਨਾਮਾ ਪੜ੍ਹ ਕੇ ਕਹਿੰਦਾ ਮੇਰੀ ਕਬਰ ਉੱਥੇ ਬਣਾਇਓ ਜਿੱਥੇ ਮੈਨੂੰ ਛਾਂ ਵੀ ਨਸੀਬ ਨਾ ਹੋਵੇ, ਮੇਰੀ ਕਬਰ ਤੇ ਕੋਈ ਦਰਖਤ ਨਾ ਲਾਵੇ। ਕਿਉਂ? ਮੇਰੇ ਰਾਜ ਵਿੱਚ ਐਡਾ ਪਾਪ। ਜਦੋਂ ਕਹਿੰਦੇ ਮੌਤ ਦੇ ਘਾਟ ਚੜ੍ਹ ਗਿਆ ਨਾ, ਹਿੰਦੁਸਤਾਨ ਵਿੱਚ ਇਹ ਰੌਲਾ ਪੈ ਗਿਆ ਸੀ, ਮੁਗਲਾਂ ਵਿੱਚ ਇਹ ਰੌਲਾ ਪੈ ਗਿਆ ਸੀ। ਕੀ? ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਲਮ ਨਾ ਮਾਰਤਾ ਗੋਬਿੰਦ ਸਿੰਘ ਨੇ। ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਲਮ ਨਾ ਮਾਰਤਾ ਗੋਬਿੰਦ ਸਿੰਘ ਨੇ।
ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਲਮ ਨਾ ਮਾਰਤਾ ਗੋਬਿੰਦ ਸਿੰਘ ਨੇ। ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਲਮ ਨਾ ਮਾਰਤਾ ਗੋਬਿੰਦ ਸਿੰਘ ਨੇ।
ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ
ਕਲਮ ਨਾ ਮਾਰਤਾ ਗੋਬਿੰਦ ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਲਮ ਨਾ ਮਾਰਤਾ ਗੋਬਿੰਦ ਸਿੰਘ ਨੇ।
ਵਾਹ ਬਈ ਵਾਹ। ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਉਹ ਕਲਮ ਨਾ ਮਾਰਤਾ ਗੋਬਿੰਦ ਸਿੰਘ ਨੇ। ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਲਮ ਨਾ ਮਾਰਤਾ ਗੋਬਿੰਦ ਸਿੰਘ ਨੇ।
ਉਹ ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਲਮ ਨਾ ਮਾਰਤਾ ਗੋਬਿੰਦ ਸਿੰਘ ਨੇ। ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਲਮ ਨਾ ਮਾਰਤਾ ਗੋਬਿੰਦ ਸਿੰਘ ਨੇ।
ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ
ਕਲਮ ਨਾ ਮਾਰਤਾ ਗੋਬਿੰਦ ਸਿੰਘ ਨੇ। ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਲਮ ਨਾ ਮਾਰਤਾ ਗੋਬਿੰਦ ਸਿੰਘ ਨੇ।
ਕਿੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ, ਕਿੱਥੋਂ ਗੁਰੂ ਗੋਬਿੰਦ ਸਿੰਘ ਦੀ ਰੀਤ ਹੋ ਜਾਏ, ਕਿੱਥੋਂ ਗੁਰੂ ਗੋਬਿੰਦ ਸਿੰਘ ਦਾ ਦੇਣ ਦੇਾਂਗੇ? ਮੇਰੇ ਵਾਜਾਂ ਵਾਲੇ ਸ਼ਹਿਨਸ਼ਾਹ, ਤੂੰ ਜੋਤ ਅਗੰਮੀ, ਤੂੰ ਛੱਤ ਧਰਮ ਦੀ ਰੱਖ ਲਈ ਤੇ ਸਿਰਾਂ ਦੀ ਥੰਮੀ।